ਸਤਿ ਸ਼੍ਰੀ ਅਕਾਲ ਜੀ। ਲਾਡਲੀਆਂ ਵੀਡੀਓ ਵਿੱਚ ਜਦੋਂ ਮੰਨੂ ਦੱਸ ਦਿੰਦੀ ਆ ਆਪਣੀ ਮੰਮੀ ਨੂੰ ਸਾਰਾ ਸੱਚ, ਤੇ ਜਦੋਂ ਰੋਜੀ ਅੰਦਰ ਲੈ ਕੇ ਉਸਨੂੰ ਪਈ ਹੁੰਦੀ ਆ ਤਾਂ ਰੱਜੋ ਆਂਦੀ ਆ। ਰੱਜੋ ਕਹਿੰਦੀ ਆ, ਆ ਜਾ ਭੈਣੇ, ਆਪਾਂ ਗੱਲਾਂ ਕਰੀਏ, ਮੈਨੂੰ ਤਾਂ ਲੱਗਦਾ ਸੀ ਕਿ ਹੁਣ ਮੈਂ ਤੇਰੇ ਨਾਲ ਕਦੇ ਵੀ ਨਹੀਂ ਮਿਲਣਾ। ਤੇ ਜਦੋਂ ਰੱਜੋ ਕਹਿੰਦੀ ਆ ਕਿ ਮੈਂ ਤੈਨੂੰ ਖੁਸ਼ਖਬਰੀ ਦੇਣੀ ਆ, ਤੇ ਰੋਜੀ ਕਹਿੰਦੀ ਆ, ਕਿਹੜੀ ਖੁਸ਼ਖਬਰੀ? ਉਹ ਕਹਿੰਦੀ ਆ ਕਿ ਮੈਂ ਵੀ ਮਾਂ ਬਣਨੇ ਵਾਲੀ ਆ। ਪਰ ਰੱਜੋ ਰੋਜੀ ਨਹੀਂ ਮੰਨਦੀ, ਉਹ ਕਹਿੰਦੀ, ਕਿਤੇ ਤੂੰ ਮੇਰੇ ਨਾਲ ਮਜ਼ਾਕ ਤਾਂ ਨਹੀਂ ਕਰਦੀ? ਰੱਜੋ ਕਹਿੰਦੀ ਆ, ਨਹੀਂ, ਮੈਂ ਮਜ਼ਾਕ ਨਹੀਂ ਕਰਦੀ, ਇਹ ਸਾਰੀ ਕਰਾਮਾਤ ਮੰਨੂ ਕਰਕੇ ਹੋਈ ਆ, ਮੰਨੂ ਨੇ ਹੀ ਇਹ ਚਮਤਕਾਰ ਕੀਤਾ ਆ, ਇਸ ਨੇ ਹੀ ਕਿਹਾ ਸੀ ਰੱਬ ਜੀ ਮਾਸੀ ਨੂੰ ਕਾਕਾ ਦੇ ਦਿਓ। ਤੇ ਫਿਰ ਜਦੋਂ ਰੋਜੀ ਕਹਿੰਦੀ ਆ, ਮੈਂ ਤੈਨੂੰ ਵੀ ਇੱਕ ਗੱਲ ਦੱਸਣੀ ਆ। ਰੋਜੀ ਕਹਿੰਦੀ ਆ, ਜਦੋਂ ਅਸੀਂ ਡਾਕਟਰ ਦੇ ਨਾਲ ਗਏ ਸੀ, ਪਹਿਲੇ ਡਾਕਟਰ ਕੋਲ ਗਏ ਸੀ, ਉਸਨੇ ਤਾਂ ਦੋ ਬੱਚੇ ਦੱਸੇ ਸੀ ਕਿ ਤੁਹਾਡੇ ਦੋ ਕੁੜੀਆਂ ਆ, ਤੇ ਨਾਲੇ ਉਸ ਝੂਠੇ ਸਾਈਂ ਦਾ ਵੀ ਪਰਦਾ ਫਾਸ਼ ਹੋ ਗਿਆ ਹੈ। ਤੇ ਉਹ ਬਹੁਤ ਹੈਰਾਨ ਹੁੰਦੀ ਆ। ਰੱਜੋ ਕਹਿੰਦੀ ਆ ਕਿ ਮੈਨੂੰ ਇੱਕ ਦਿਨ ਮੰਨੂ ਨੇ ਕਿਹਾ ਸੀ ਕਿ ਝੂਠੇ ਸਾਈਂ ਦਾ ਵੀ ਹੁਣ ਪਰਦਾ ਫਾਸ਼ ਹੋ ਜਾਣਾ ਆ, ਤੇ ਕਹਿੰਦੀ ਆ ਵੀ ਮੰਨੂ ਕਰਕੇ ਹੀ ਹੋਇਆ ਆ। ਕਹਿੰਦੀ ਹੁਣ ਜਦੋਂ ਅਸੀਂ ਇੱਕ ਹੋਰ ਡਾਕਟਰ ਨੂੰ ਮਿਲੇ ਆ ਤਾਂ ਉਸਨੇ ਮੈਨੂੰ ਇੱਦਾਂ ਕਿਹਾ ਆ ਕਿ ਤੁਹਾਡੇ ਦੋ ਬੱਚੇ ਨਹੀਂ, ਤਿੰਨ ਬੱਚੇ ਆ। ਤੇ ਹੁਣ ਕਹਿੰਦੀ ਆ ਕਿ ਅਸੀਂ ਤਾਂ ਖੁਸ਼ ਹੋ ਗਏ ਗੇ। ਫਿਰ ਉਹ ਰੱਜੋ ਬਹੁਤ ਹੈਰਾਨ ਹੋ ਜਾਂਦੀ ਆ। ਉਹ ਕਹਿੰਦੀ ਆ ਕਿ ਜਦੋਂ ਮੈਂ ਆਪਣੇ ਘਰ ਚੱਲੀ ਸੀ ਤੇ ਮੰਨੂ ਨੂੰ ਗੁੱਡਾ ਦੇ ਕੇ ਗਈ ਸੀ, ਮੈਂ ਇਸ ਨੂੰ ਕਿਹਾ ਸੀ ਕਿ ਤੂੰ ਇਹ ਕਾਕਾ ਆਪਣੀ ਮੰਮੀ ਨੂੰ ਦੇ ਦੇ, ਆਪਣੇ ਰੱਬ ਨੂੰ ਕਹਿ, ਤੇ ਰੱਬ ਨੇ ਮੈਨ ਰੋਜੀ ਤੇਰੀ ਸੁਣ ਲਈ ਆ, ਹੁਣ ਤੇਰੇ ਦੋ ਕੁੜੀਆਂ ਤੇ ਇੱਕ ਮੁੰਡਾ ਹੋਵੇਗਾ। ਤੇ ਜਦੋਂ ਰੋਜੀ ਸੁਣਦੀ ਆ ਕਿ ਮੇਰੀ ਮੰਨੂ ਨੇ ਕਿਹਾ ਆ ਕਿ ਕਾਕਾ ਆਵੇਗਾ, ਤੇ ਉਸ ਨੂੰ ਫਿਰ ਯਕੀਨ ਹੋ ਜਾਂਦਾ ਆ ਕਿ ਮੇਰੇ ਹੁਣ ਪੁੱਤ ਜ਼ਰੂਰ ਹੋਵੇਗਾ। ਤੇ ਮੰਨੂ ਕਹਿੰਦੀ ਆ, ਹਾਂਜੀ ਮੰਮੀ ਜੀ, ਕਾਕਾ ਆਵੇਗਾ। ਤੇ ਜਦੋਂ ਉਹ ਸਾਰੇ ਜਾਣ ਲੱਗਦੇ ਆ, ਉਸਦੇ ਡੈਡੀ ਕਹਿੰਦੇ ਆ ਕਿ ਰੱਜੋ, ਚਲੋ ਹੁਣ ਆਪਾਂ ਘਰ ਚੱਲੀਏ। ਤਾਂ ਫਿਰ ਮੰਨੂ ਵੀ ਕਹਿ ਮੰਨੂ ਵੀ ਜਾਣ ਲੱਗਦੀ ਆ ਤੇ ਰੋਜੀ ਕਹਿੰਦੀ ਆ ਕਿ ਮੰਨੂ, ਤੂੰ ਨਹੀਂ ਜਾਣਾ, ਹੁਣ ਤੂੰ ਇੱਥੇ ਹੀ ਰਵੇਂਗੀ। ਪਰ ਗੁਰਪ੍ਰੀਤ ਕਹਿੰਦਾ ਆ ਕਿ ਨਹੀਂ, ਇਹਨੇ ਨਹੀਂ ਰਹਿਣਾ, ਤੂੰ ਇਹ ਤੋਂ ਕੀ ਕਰਾਉਣਾ, ਇਹਨੂੰ ਜਾਣ ਦੇ। ਪਰ ਰੋਜੀ ਕਹਿੰਦੀ ਆ, ਉਸ ਝੂਠੇ ਸਾਈਂ ਨੇ ਤੁਹਾਨੂੰ ਕਿਹਾ ਸੀ ਕਿ ਇਸ ਨੂੰ ਭੇਜ ਦਿਓ ਤੇ ਦੋ ਮੁੰਡੇ ਹੋਣਗੇ, ਪਰ ਹੁਣ ਤਾਂ ਉਸ ਝੂਠੇ ਸਾਈਂ ਦਾ ਵੀ ਪਰਦਾ ਫਾਸ਼ ਹੋ ਗਿਆ, ਹੁਣ ਤੁਸੀਂ ਮੰਨੂ ਨੂੰ ਕਿਉਂ ਨਹੀਂ ਰੱਖ ਸਕਦੇ ਆਪਣੇ ਘਰੇ? ਤੇ ਫਿਰ ਇਹ ਗੱਲ ਸੁਣ ਕੇ ਗੁਰਪ੍ਰੀਤ ਖੁਸ਼ ਹੋ ਗੁਰਪ੍ਰੀਤ ਕਹਿ ਦਿੰਦਾ ਆ ਕਿ ਮੰਨੂ, ਤੂੰ ਰਹਿ ਲਾ ਉਰੇ ਹੀ। ਤੇ ਰੋਜੀ ਨੂੰ ਕਹਿੰਦਾ ਆ, ਮੈਂ ਇੱਕ ਸ਼ਰਤ ਤੇ ਇਹਨੂੰ ਇੱਥੇ ਰੱਖਣਾ ਆ, ਇਹ ਮੇਰੀਆਂ ਅੱਖਾਂ ਦੇ ਸਾਹਮਣੇ ਨਹੀਂ ਆਉਣੀ ਚਾਹੀਦੀ, ਇਹ ਮੇਰੀਆਂ ਅੱਖਾਂ ਤੋਂ ਦੂਰ ਹੋਵੇ।
ਰੋਜੀ ਕਹਿੰਦੀ ਆ, ਠੀਕ ਆ, ਮੈਂ ਇੱਦਾਂ ਹੀ ਕਰਾਂਗੀ, ਪਰ ਮੈਂ ਆਪਣੀ ਬੱਚੀ ਨੂੰ ਹੁਣ ਆਪਣੇ ਤੋਂ ਦੂਰ ਨਹੀਂ ਕਰਨਾ। ਫਿਰ ਜਦੋਂ ਰੋਜੀ ਕਹਿੰਦੀ ਆ ਕਿ ਆ ਜਾ ਮੰਨੂ ਮੇਰੇ ਕੋਲ, ਮੰਨੂ ਕਹਿੰਦੀ ਆ ਕਿ ਨਹੀਂ, ਮੈਂ ਨਹੀਂ ਆਉਣਾ, ਮੈਂ ਤਾਂ ਆਪਣੀ ਮਾਸੀ ਦੇ ਨਾਲ ਮਾਸੀ ਦੇ ਘਰੇ ਰਹਿਣਾ ਆ। ਹੁਣ ਇਹ ਗੱਲ ਉਸਨੇ ਮਜ਼ਾਕ ਵਿੱਚ ਕਹੀ ਆ ਕਿ ਅਸਲ ਵਿੱਚ ਕਹੀ ਆ? ਹੁਣ ਦੇਖੋ ਮੰਨੂ ਦਾ ਅੱਗੇ ਕੀ ਫੈਸਲਾ ਹੋਵੇਗਾ, ਉਹ ਆਪਣੀ ਮਾਸੀ ਦੇ ਨਾਲ ਹੀ ਜਾਵੇਗੀ ਜਾਂ ਬੱਚੇ ਹੋਣ ਤੋਂ ਬਾਅਦ ਉਹ ਆਵੇਗੀ, ਜਿਵੇਂ ਉਹਨੇ ਕਿਹਾ ਸੀ ਕਿ ਮੈਂ ਇੱਕ ਸਾਲ ਗਿਆਰਾਂ ਮਹੀਨੇ ਬਾਅਦ ਮੈਂ ਵਾਪਸ ਆਉਣਾ ਆ, ਉਹ ਉਦੋਂ ਹੀ ਵਾਪਸ ਆਵੇਗੀ ਜਿਵੇਂ ਉਸ ਨੂੰ ਉਸਦੇ ਰੱਬ ਦਾ ਸੁਪਨਾ ਆਇਆ ਸੀ। ਹੁਣ ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।